ਕਰਤੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੱਸਣਾ ਚਾਹੁੰਦੇ ਆ ਵੀ ਆਪਾਂ ਬਠਿੰਡੇ ਆਏ ਹੋਏ ਸੀਗੇ 4-5 ਦਿਨਾਂ ਤੋਂ। ਇਹ ਹੈਗੀ ਆ ਬਠਿੰਡੇ ਲਾਲ ਸਿੰਘ ਬਸਤੀ ਤੇ ਸਾਹਮਣੇ ਲਾਅ ਕਾਲਜ ਆ। ਉੱਥੇ ਆਪਣੇ ਕੋਲੇ ਕੋਠੀ ਦਾ ਸਾਰਾ A to Z ਕੰਮ ਸੀਗਾ। ਮੰਨ ਲਓ ਪਹਿਲਾਂ ਤਾਂ ਟ੍ਰੈਡੀਸ਼ਨਲ ਜਿਹੜਾ ਦਰਵਾਜ਼ਾ ਹੈਗਾ, Classical ਡੋਰ ਜਿਹੜੇ ਆਪਾਂ ਬਣਾਉਂਦੇ ਆ ਪ੍ਰੋਫੈਸ਼ਨਲ, ਇਹਦੀ ਵੀਡੀਓ ਆ ਦਿਖਾ ਦੇ ਸਾਰੀ। ਤੇ ਬਾਕੀ ਫਿਰ ਜਿਹੜੇ ਅੰਦਰ ਦਰਵਾਜ਼ੇ ਬਣਾਏ ਆ ਆਪਾਂ, ਮੰਨ ਲਓ ਬੈੱਡਰੂਮਾਂ ਦੇ, ਲੌਬੀ ਦੇ ਜਾਂ ਮੇਨ ਗੇਟ, ਉਹ ਦਿਖਾਉਣੇ ਆਗੇ। ਆ ਜਾ ਤੁਰਿਆ ਨਾਲ ਇੱਕ ਵਾਰੀ ਮੇਰੇ। ਆਹ ਦੇਖ ਲਓ ਸਾਰਾ, ਇੱਕ ਵਾਰੀ ਗੇਟ ਚੈੱਕ ਕਰ ਲਓ। ਆਹ ਸੈਂਟਰ 'ਚ ਇਹਦੇ ਟਾਕੀ ਆ, ਬਹੁਤ ਸੋਹਣੀ ਲੁੱਕ ਆਈ ਹੈਗੀ, ਬਹੁਤ ਸਿਰੇ ਦੀ ਲੱਕੜ ਲਾ ਕੇ ਗੇਟ ਤਿਆਰ ਕੀਤਾ ਵਾ। ਆਹ ਖੜੀ ਆਪਣੀ ਗੱਡੀ ਜਿਹਦੇ ਤੇ ਸਾਰੇ ਗੇਟ ਗੂਟ ਆਪਾਂ ਲੱਦ ਕੇ ਲਿਆਉਂਦੇ ਆ। ਤੇ ਹੁਣ ਆਪਣੀ ਤਿਆਰੀ ਆ ਜਾਣ ਦੀ, ਤੇ ਕਿਉਂਕਿ ਆਪਣਾ ਕੰਮ ਤਕਰੀਬਨ ਨਿਬੜ ਗਿਆ ਸੀਗਾ। ਆਹ ਵਿੰਡੋ ਵਗੈਰਾ ਜਿੰਨੀਆਂ ਵੀ ਆ, ਆਹ ਚੁਗਾਠਾਂ ਲੱਗੀਆਂ ਵੀਆਂ, ਮੰਨ ਲਓ ਜਿਹੜੀਆਂ ਅੱਜ ਕੱਲ੍ਹ ਚੱਲਦੀਆਂ ਜਿਸਤੀ ਚੁਗਾਠਾਂ, ਪਰ ਰੇਸ਼ੇ ਰੂਸ਼ੇ ਪਾ ਕੇ ਐਨ ਲੱਕੜ ਵਰਗੀ ਲੁੱਕ ਬਣਾਤੀ। ਤੇ ਆਹ ਕਰ ਲਓ ਚੈੱਕ, ਇਹ ਆਪਣਾ ਲੌਬੀ ਦਾ ਮੇਨ ਐਂਟਰੀ ਇੱਥੋਂ ਹੁੰਦੀ ਆ। ਇਹ ਆਹ ਦੇਖੋ, ਪਿੱਤਲ ਦੀ ਆਰਲ ਸਾਰੀ ਥੋੜੀ ਸਾਫ ਸਫਾਈ ਕਰਨ ਵਾਲੀ ਜ਼ਰੂਰ ਆ, ਪਰ ਚਲੋ ਬਾਕੀ ਬਾਈ ਕਹਿੰਦਾ ਬੰਦੇ ਹੈਗੇ, ਸਾਰੀ ਸਾਫ ਸਫਾਈ ਕਰਾ ਦਾਂਗੇ, ਆਪਣੇ ਵੱਲੋਂ ਕੰਪਲੀਟ ਆ। ਆ ਜਾ ਅੰਦਰਲੇ ਦਰਵਾਜ਼ੇ ਵੀ ਦਿਖਾ ਦਈਏ। ਕਈ ਵੀਰ ਪੁੱਛਦੇ ਆ ਵੀ ਜਿਹੜੇ ਆਪਾਂ Classical ਦਰਵਾਜ਼ੇ ਬਣਾਉਂਦੇ ਆ, ਵੀ ਸਾਰੇ ਦਰਵਾਜ਼ੇ ਇਦਾਂ ਦੇ ਬਣਦੇ ਆ।
ਪੇੜੀ ਜੀ ਲੈ।
ਆ ਮਾੜਾ ਮਾਈਕ ਵੀ ਸਾਰੇ ਜਿਹੜੇ ਹੈਗੇ ਆ ਦਰਵਾਜ਼ੇ Classical ਬਣਦੇ ਆ। ਇਹ 'ਚ ਇਹ ਹੁੰਦਾ ਬਈ ਜਿਹੜਾ ਮੰਨ ਲਓ ਮੇਨ ਹਵੇਲੀ ਦਾ ਗੇਟ ਆ, ਉਹ ਪਿੱਤਲ ਲਾ ਕੇ ਬਣਦਾ, ਤੇ ਜਿਹੜਾ ਹੈਗਾ ਮੰਨ ਲਓ ਲੌਬੀ ਦੀ ਐਂਟਰੀ, ਉਹਦੇ ਪਿੱਤਲ ਲੱਗ ਸਕਦਾ। ਪਰ ਜਿਹੜੇ ਬੈੱਡਰੂਮਾਂ ਦੇ ਦਰਵਾਜ਼ੇ ਆ, ਉਹ ਇਸ ਤਰ੍ਹਾਂ ਬਣਦੇ ਦਿਲਿਆਂ ਵਾਲੇ ਆ, ਟ੍ਰੈਡੀਸ਼ਨਲ ਆ, ਤੇ ਪਰ ਉਹਦੇ ਤੇ ਇਹ ਆ ਵੀ ਥੋੜਾ ਜਿਹਾ ਪਿੱਤਲ ਵਗੈਰਾ ਘੱਟ ਲੱਗਦਾ ਗਾ, ਕਿਉਂਕਿ ਉਹ ਜ਼ਿਆਦਾ ਫਿਰ ਕੰਜਸਟਡ ਹੋ ਜਾਂਦੇ ਦਰਵਾਜ਼ੇ, ਵੀ ਸਾਰੇ 'ਚ ਪਿੱਤਲ ਪਿੱਤਲ ਨਜ਼ਰ ਆਵੇ ਉਹ ਵੀ ਨਹੀਂ ਚੰਗਾ ਲੱਗਦਾ। ਇੱਕ ਦੋ ਦਰਵਾਜ਼ੇ ਹੋਣ ਜਿਨ੍ਹਾਂ ਤੇ ਪਿੱਤਲ ਲੱਗਿਆ ਹੋਵੇ। ਆਹ ਮੰਨ ਲਓ ਦਰਵਾਜ਼ੇ ਲਾਏ ਆ ਇੱਧਰ, ਇਹ ਵੀ ਇੱਕ ਬੈੱਡਰੂਮ ਆ ਤੇ ਆਹ ਵਾਲਾ ਬੈੱਡਰੂਮ ਆ। ਆਹ ਇਹ ਵੀ ਦਰਵਾਜ਼ਾ, ਜਾਣੀ ਕਿ ਹੁਣ ਕੋਠੀਆਂ ਦੇ ਵਿੱਚ ਕਈ ਵੀਰਾਂ ਦੇ ਫੋਨ ਆਉਂਦੇ ਆ ਵੀ ਮੰਨ ਲਓ ਜਿਹੜੇ ਅੰਦਰ ਕੋਠੀ ਦੇ ਅੰਦਰ ਦਰਵਾਜ਼ੇ ਆਪਾਂ ਕਿਹੋ ਜਿਹੇ ਲਾਈਏ। ਉਹਦੇ 'ਚ ਇਹ ਆ ਵੀ ਲੌਬੀ ਵਾਲਾ ਦਰਵਾਜ਼ਾ ਉਹ ਪਿੱਤਲ ਪੁੱਤਲ ਲਾ ਕੇ ਵਧੀਆ ਬਣਾਓ, ਕਿਉਂਕਿ ਡਿਫਰੈਂਟ ਕਰੋ ਉਹਨੂੰ। ਤੇ ਜਿਹੜੇ ਬਾਕੀ ਦਰਵਾਜ਼ੇ ਆ ਬੈੱਡਰੂਮਾਂ ਦੇ, ਬਾਥਰੂਮਾਂ ਦੇ ਜਾਂ ਕਿਸੇ ਵੀ ਏਰੀਆ ਦਾ, ਮੰਨ ਲਓ ਸਟੋਰ ਦਾ ਹੋ ਗਿਆ, ਉਹ ਦਰਵਾਜ਼ੇ ਇਦਾਂ ਦੇ ਲਾਓ। ਨਾਲੇ ਤਾਂ ਸਾਰੀ ਕਿਉਂਕਿ Classical ਲੁੱਕ ਆਉਂਦੀ ਆ, ਤੇ ਬਾਕੀ ਪਿਓਰ ਸਾਰਾ ਲੱਕੜ ਦੇ ਵਿੱਚ ਬਣਿਆ ਦਰਵਾਜ਼ਾ ਗਾ। ਮੰਨ ਲਓ ਇਹਦੇ ਵਿੱਚ ਕੋਈ ਇਦਾਂ ਨਹੀਂ ਹੈ ਵੀ ਆਪਾਂ ਉਹੀ ਚੀਜ਼ ਯੂਜ਼ ਕੀਤੀ ਆ, ਸਾਰੀ ਸਾਗਵਾਨ ਦੀ ਲੱਕੜ ਆ। ਤੇ ਆਹ ਚੁਗਾਠ ਵੀ ਮੰਨ ਲਓ ਠੀਕ ਆ ਸੀ ਜਿਸਤੀ, ਪਰ ਰੇਸ਼ੇ ਵਗੈਰਾ ਪਾ ਕੇ ਐਨ ਗੱਲ ਬਣਾਤੀ।
ਚੁਗਾਠ ਵੀ ਲੱਕੜ ਦੀ ਅੰਦਾਜ਼।
ਬਾਕੀ ਕੋਠੀ ਦਾ ਕੰਮ ਜਿਹੜਾ ਹੋਇਆ, ਪੂਜਾ ਰੂਮ ਬਣਿਆ, ਆਹ ਰੇਲਿੰਗ ਤੇ ਲੱਕੜ ਲੁੱਕੜ ਸਾਰੀ ਸਾਗਵਾਨ 'ਚ ਕੰਮ ਕਰਿਆ ਹੈਗਾ।
ਚਾਹੇ ਕੋਠੇ 'ਤੇ ਆਪਾਂ ਅੰਦਰ ਵੜਦੇ ਹਾਂ, ਚਾਹੇ ਨਿਕਲਦੇ ਹਾਂ ਬਾਹਰ, ਸਾਰੇ ਸਾਗਵਾਨ ਦੇ ਦਰਵਾਜ਼ੇ ਆ। ਸੋ ਇਦਾਂ ਦੇ ਦਰਵਾਜ਼ੇ ਮੇਰੇ ਵੱਲ ਕਰਨਾ। ਸੋ ਇਦਾਂ ਦੇ ਦਰਵਾਜ਼ੇ ਲਵਾਉਣ ਵਾਸਤੇ ਇੱਕੋ ਇੱਕ ਨਾਮ ਆ ਪੰਜਾਬ ਦਾ, Classical interior hub. ਸੋ ਬਹੁਤ ਸੋਹਣਾ ਕੰਮ ਆ। ਜਿਹਨੇ ਬਠਿੰਡੇ ਏਰੀਏ 'ਚ ਦੇਖਣਾ, ਲਾਲ ਸਿੰਘ ਬਸਤੀ, ਸਾਹਮਣੇ ਲਾਅ ਕਾਲਜ, ਬਠਿੰਡਾ ਏਰੀਆ ਗਾ।
ਮੰਦਰ ਹਨੂਮਾਨ ਦਾ ਮੰਦਰ।
ਹਨੂਮਾਨ ਦਾ ਮੰਦਿਰ।
ਹਾਂ।
ਇੱਥੇ ਨੇੜੇ ਹਨੂਮਾਨ ਦਾ ਮੰਦਿਰ ਆ। ਤੇ ਬਾਕੀ ਕੋਈ ਗੱਲ ਨਹੀਂ, ਕੰਟੈਕਟ ਹੈ।
ਬੀੜ ਰੋਡ।
ਬੀੜ ਰੋਡ, ਬੀੜ ਰੋਡ ਤੇ ਇਹ ਲਾਲ ਸਿੰਘ ਬਸਤੀ 'ਚ ਹਵੇਲੀ ਬਣੀ ਹੈ, ਬਹੁਤ ਸੋਹਣੀ। ਤੇ ਬਾਕੀ ਜਿੰਨਾ ਵੀ ਮਤਲਬ ਕੋਈ ਜਾਣਕਾਰੀ ਲੈਣੀ ਆ ਜਾਂ ਇਹ ਗੇਟ ਬਣਵਾਉਣੇ ਆ, ਬਾਕੀ ਸਾਰਾ ਫੋਨ ਕੰਟੈਕਟ ਨੰਬਰ ਆਪਾਂ ਪਾ ਦਿਆਂਗੇ। ਇਦਾਂ ਦੇ ਕਲਾਸੀਕਲ ਗੇਟਾਂ ਵਾਸਤੇ Classical interior hub ਇੱਕ ਵਾਰੀ ਜ਼ਰੂਰ ਸੰਪਰਕ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।